ਸਮਾਣਾ ਦੇ ਪਿੰਡ ਬੜੇਚਾਂ ਦੇ ਵਿੱਚ ਇੱਕ ਨੌਜਵਾਨ ਦੀ ਸੱਕੀ ਹਾਲਾਤ 'ਚ ਮੌਤ ਹੋਈ ਹੈ। ਪੁਲਿਸ ਅਧਿਕਾਰੀ ਪੂਰਨ ਸਿੰਘ ਇਸ ਨੌਜਵਾਨ ਦੀ ਡੈੱਡ ਬੋਡੀ, ਜਿਹੜਾ ਅਜੇ ਕੁਮਾਰ ਹੈ, ਉਸਕਾ ਪੋਸਟਮਾਰਟਮ ਕਰਾ ਰਹੇ ਹੈ। ਪੋਸਟਮਾਰਟਮ ਦੇ ਵਿੱਚ ਡਾਕਟਰ ਰਿੰਦਰ ਵੀ ਲੱਗੇ ਔਰ ਪੁਲਿਸ ਅਧਿਕਾਰੀ ਪੂਰਨ ਸਿੰਘ, ਜਿਨ੍ਹਾਂ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਕਿ ਅਜੇ ਕੁਮਾਰ ਦੀ ਮੌਤ ਦਾ ਕਾਰਨ ਅਜੇ ਤੋਂ ਕੋਈ ਜ਼ਹਿਰੀਲੀ ਚੀਜ਼ ਦੱਸੀ ਗਈ, ਲੇਕਿਨ ਪੋਸਟਮਾਰਟਮ ਰਿਪੋਰਟ ਦੇ ਵਿੱਚ ਸਾਰਾ ਕੁਝ ਤੱਥ ਸਾਹਮਣੇ ਆਣਗੇ ਵੀ ਕਿਸ ਤਰ੍ਹਾਂ ਦਾ ਇਸ ਨਸ਼ਾ ਕੀਤਾ ਜਾਂ ਕੋਈ ਜ਼ਹਿਰੀਲੀ ਚੀਜ਼ ਖਾਈ, ਇਹ ਪੋਸਟਮਾਰਟਮ ਰਿਪੋਰਟ ਦੱਸੇਗੀ। ਲੇਕਿਨ ਇੱਕ ਨੌਜਵਾਨ ਇਕਲੌਤਾ ਪੁੱਤ ਸੀ ਆਪਣੇ ਮਾਪੇ ਦਾ, ਜਿਹੜਾ ਕਿ ਕਿਨ ਕਾਰਨਾਂ ਕਰਕੇ ਉਸਕੀ ਮੌਤ ਹੋਈ ਹੈ, ਇਹ ਜਾਂਚ ਦਾ ਵਿਸ਼ਾ ਹੈ।
ਸਾਨੂੰ ਡਾਕਟਰ ਸਾਹਿਬ ਵੱਲੋਂ ਇਤਲਾਹ ਆਈ ਸੀ ਵੀ ਇੱਕ ਅਜੇ ਕੁਮਾਰ ਦਾ ਨਾਂ ਲੜਕਾ, ਜਿਸ ਦੀ ਦੌਰਾਨੇ ਇਲਾਜ ਇੱਥੇ ਮੌਤ ਹੋ ਗਈ ਹੈ ਕੋਈ ਜ਼ਹਿਰੀਲੀ ਚੀਜ਼ ਖਾਣ ਨਾਲ।
ਨਸ਼ੀਲੀ ਦੀ, ਜ਼ਹਿਰੀਲੀ ਦੀ?
ਕੋਈ ਜ਼ਹਿਰੀਲੀ ਲਿਖਿਆ ਸੀ ਮੈਸੇਜ।
ਅੱਛਾ ਜੀ।
ਤੇ ਕਾਰਵਾਈ ਇਸ ਤੋਂ ਬਾਅਦ ਅਜੇ ਕੁਮਾਰ ਦੇ ਫਿਰ ਅਸੀਂ ਅੱਜ ਉਹਦੇ ਫਾਦਰ ਦੇ ਬਿਆਨਾਂ ਤੇ 174 ਦੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ। ਇਹ ਅੱਜ ਤੋਂ ਪਹਿਲਾਂ ਕਰੀਬ 8-9 ਮਹੀਨੇ ਪਹਿਲਾਂ ਨਸ਼ਾ ਵਗੈਰਾ ਹੁਣ ਤਾਂ ਛੱਡ ਗਿਆ ਸੀ ਇਹ ਤੇ ਦਵਾਈ ਦਵੂਈ ਵਗੈਰਾ ਖਾਂਦਾ ਸੀ।
ਨਹੀਂ, ਇਸਕੀ ਮਦਰ ਵੀ ਦੱਸ ਰਹੇ हैं, ਪਿਤਾ ਜੀ ਵੀ ਦੱਸ ਰਹੇ हैं ਵੀ ਨਸ਼ਾ ਤਾਂ ਇਹ 3-4 ਮਹੀਨੇ ਤੋਂ ਕਰਨ ਲੱਗਿਆ, ਪਹਿਲੇ ਸ਼ਰਾਬ ਸ਼ਰੂਬ ਪੀਂਦਾ ਸੀ, ਹੁਣ ਇਹ ਜ਼ਿਆਦਾ
ਹੁਣ ਤਾਂ ਇਹ ਪੇਂਟਰ ਦਾ ਕੰਮ ਕਰਦਾ ਸੀ, 8-9 ਮਹੀਨੇ ਤੋਂ ਪਹਿਲਾਂ ਖਾਂਦਾ, ਫਿਰ ਛੱਡ ਗਿਆ ਸੀ ਤੇ ਹੁਣ ਇਹ ਦਵਾਈ ਵਗੈਰਾ ਖਾਂਦਾ ਸੀ। ਕੱਲ੍ਹ ਇਹਨੇ ਕਿਤੇ ਭੁਲੇਖੇ ਨਾਲ ਆਪਣੇ ਘਰੇ ਕੋਈ ਗਲਤ ਦਵਾਈ ਖਾ ਲਈ ਹੈ, ਉਹਦੇ ਨਾਲ ਇਹਨੂੰ ਉਲਟੀਆਂ ਲੱਗ ਗਈਆਂ ਤੇ ਬੇਹੋਸ਼ੀ ਦੀ ਹਾਲਤ 'ਚ ਇਹਦੇ ਚਾਚੇ ਦਾ ਮੁੰਡਾ ਕਰਮਚੰਦ ਇਹਨੂੰ ਇੱਥੇ ਲੈ ਆਇਆ। ਇਹਦਾ ਫਾਦਰ ਕਰਨਾਲ ਸੀ ਤੇ ਕਰਨਾਲ ਤੋਂ ਇਤਲਾਹ ਦਿੰਦੇ ਤਾਂ ਫਾਦਰ ਕੱਲ੍ਹ ਇੱਥੇ ਸ਼ਾਮੀ ਪਹੁੰਚ ਗਿਆ, ਜਿਹਦੀ ਕੱਲ੍ਹ ਹੀ ਦੌਰਾਨੇ ਇਲਾਜ ਮੌਤ ਹੋ ਗਈ ਸੀ। ਕਾਰਵਾਈ 174 ਸੀਆਰਪੀਸੀ ਲਿਆ ਰਹੇ ਸੀ ਤੇ ਡਾਕਟਰ ਸਾਹਿਬ ਤੋਂ ਪੋਸਟਮਾਰਟਮ ਕਰਾਂ, ਜੋ ਪੋਸਟਮਾਰਟਮ ਰਿਪੋਰਟ ਆਏਗੀ ਉਹਦੇ ਹਿਸਾਬ ਨਾਲ ਅਗਲੀ ਕਾਰਵਾਈ।
ਠੀਕ ਹੈ।
ਭੋਲੀ।
ਪੋਦੀ।
ਅਜੇ।
ਅਜੇ।
ਹਾਂਜੀ।
ਕਿੰਨੇ ਸਾਲ ਦਾ ਸੀ?
22-21 ਸਾਲ ਦਾ ਸੀ।
ਕੀ ਹੋਇਆ ਇਹਨੂੰ, ਮਤਲਬ ਕਿ?
ਬਸ ਚਿੱਟੇ ਦਾ ਮਾੜਾ ਮੋਟਾ ਨਸ਼ਾ ਸੀ ਇਹਨੂੰ 2-3 ਮਹੀਨਿਆਂ ਤੋਂ।
ਕਿੱਥੋਂ ਲੱਗਿਆ ਸੀ ਇਹ?
ਇੱਥੋਂ ਹੀ ਲੱਗਿਆ ਸੀ, ਮੁਰਾਦਪੁਰੇ ਤੋਂ ਹੀ।
ਚਿੱਟੇ ਦਾ?
ਚਿੱਟੇ ਦਾ।
ਟੀਕੇ ਲਾਉਂਦਾ ਸੀ?
ਕਿ ਟੀਕੇ ਹੀ ਲਾਉਂਦਾ ਸੀ, ਕਈ ਵਾਰ ਸੁੰਘਦਾ ਵੀ ਸੀ ਉਹਨੂੰ ਨਸ਼ੇ ਨੂੰ ਲਿਆ ਕੇ। ਹੁਣ ਇਹ ਨਹੀਂ ਪਤਾ ਕੱਲ ਕੀ ਖਾਦਾ ਕੀ ਨਹੀਂ ਨਸ਼ਾ ਜਿਹਾ ਵਿੱਚ।
ਕਿੰਨੇ ਬੱਚੇ ਆ ਤੁਹਾਡੇ?
ਇੱਕੋ ਹੀ ਬੇਟਾ ਹੈ, ਇੱਕ ਬੇਟਾ ਇੱਕ ਬੇਟੀ ਹੈ ਬੈਠੀ ਬੇਟੀ।
ਬੇਟੀ।
ਨਸ਼ਾ ਬੰਦ ਹੋਣਾ ਚਾਹੀਦਾ ਹੈ। ਮਾਵਾਂ ਦੇ ਤਾਂ ਕੁੱਖਾਂ ਖਾਲੀਆਂ ਹੋ ਗਈਆਂ ਨੇ ਨਸ਼ੇ ਵਿੱਚ। ਕੀ ਕਰੀਏ, ਹੈ ਕੁਛ ਨਹੀਂ ਸਾਡੇ ਪੱਲੇ ਤੋਂ। ਹੁਣ ਸਾਡਾ ਤਾਂ ਇੱਕੋ ਚਿਰਾਗ ਸੀ, ਬੁੱਝ ਗਿਆ। ਖਿਲਾਫ ਕਾਰਵਾਈ ਹੋਣੀ ਚਾਹੀਦੀ।
ਇਸ ਦੇ ਉਹਨਾਂ ਖਿਲਾਫ ਕਾਰਵਾਈ ਹੋਵੇ?
ਹਾਂਜੀ, ਹੋਣੀ ਚਾਹੀਦੀ ਹੈ।
ਇਹ ਬੰਦ ਕਰਨਾ ਚਾਹੀਦਾ ਹੈ ਜੀ ਨਸ਼ਾ। ਇੱਕ ਮਾਂ ਦੀ ਕੋਖ ਉਜਾੜ ਦਿੰਦਾ ਹੈ ਬੱਚਾ ਨਸ਼ਾ। ਹੁਣ ਦੇਖੋ, ਰੋ ਰਹੀ ਹੈ ਮਾਂ ਬੈਠ ਕੇ, ਉਜੜ ਗਈ ਨਾ ਮਾਂ ਇਹ ਨਸ਼ੇ ਕਰਕੇ। ਇਹ ਨਸ਼ਾ ਬੰਦ ਹੋਣਾ ਚਾਹੀਦਾ ਹੈ। ਸਰਕਾਰ ਨੂੰ ਬੰਦ ਕਰਨਾ ਚਾਹੀਦਾ ਹੈ ਨਸ਼ਾ।
ਮੇਰਾ ਨਾਂ ਕਿਸ਼ਨ ਚੰਦ ਹੈ ਜੀ, ਮੁੰਡੇ ਦਾ ਨਾਂ ਅਜੇ ਹੈ ਜੀ।
ਅਜੇ ਕੁਮਾਰ ਕੀ ਕੰਮ ਕਰਦਾ ਸੀ?
ਦਿਹਾੜੀ ਮਜ਼ਦੂਰੀ ਕਰਦਾ ਸੀਗਾ ਜੀ। ਤੇ ਉਹ ਨਸ਼ਾ ਨੁਸ਼ਾ ਵੀ ਕਰਦਾ ਸੀਗਾ।
ਨਸ਼ਾ ਕਿਸ ਚੀਜ਼ ਦਾ ਕਰਦਾ ਸੀ?
ਚਿੱਟੇ ਚੁੱਟੇ ਦਾ ਵੀ ਕਰਦਾ ਸੀਗਾ।
ਚਿੱਟੇ ਦਾ ਕਰਦਾ ਸੀ?
ਹਾਂਜੀ, ਤੇ ਇਹ ਕੁਝ ਪਤਾ ਨਹੀਂ ਜੀ।
ਚਿੱਟਾ ਕਿੱਥੋਂ ਲੈਂਦਾ ਸੀ? ਕਿੰਨੇ ਟਾਈਮ ਤੱਕ ਕਰਦਾ ਸੀ ਚਿੱਟੇ ਦਾ ਨਸ਼ਾ?
ਇਹ ਵੀ ਅਜੇ ਕੋਈ ਪਤਾ ਨਹੀਂ ਸੀ। ਮੈਂ ਬਾਹਰ ਰਹਿਣਾ ਜੀ, ਬਾਹਰ ਅਸੀਂ ਕਰਨਾਲ ਰਹਿੰਦੇ ਹਾਂ ਦੋਏ ਜੀ, ਇਹ ਉੱਥੇ ਹੀ ਰਹਿੰਦੇ ਸੀ ਇਕੱਲੇ ਦੋਏ ਮੀਆਂ ਬੀਬੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.